ਗੁਰੂ ਨਾਨਕ ਸਾਹਿਬ ਦਾ ਪ੍ਰਚਾਰ ਤਾਂ ਜਿੰਨਾ ਵੀ ਕਰ ਲਈਏ ਉਨਾ ਘੱਟ ਹੈ। ਜਿਹੜੇ ਪ੍ਰਚਾਰ ਕਰਨ ਵਾਲੇ ਨੇ ਹਮੇਸ਼ਾ ਇਹੀ ਕਹਿੰਦੇ ਹਨ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਾਰੀ ਸੰਗਤ ਦਾ ਭਲਾ ਮੰਗਣ ਵਾਲੇ ਅਸੀਂ ਇਹੀ ਅਰਦਾਸ ਕਰਦੇ ਹਾਂ, ਮਹਾਰਾਜ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਆਪਣੇ।
ਤੁਹਾਨੂੰ ਅਸੀਂ ਲੈ ਕੇ ਆਏ ਹਾਂ ਗੁਰੂ ਕਾ ਲੰਗਰ, ਲੰਗਰ ਹਾਲ ਦੇ ਵਿੱਚ ਲੈ ਕੇ ਆਏ ਹਾਂ। ਆਓ ਤੁਹਾਨੂੰ Gurdwara Sahib ਦਾ ਲੰਗਰ ਹਾਲ ਦਿਖਾ ਦਈਏ। ਸ਼ਹੀਦ ਕੀਤਾ ਜਾ ਰਿਹਾ ਵਾ। ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਵੀਡੀਓ ਦਾ ਇੰਟਰੋ ਦੇਖ ਚੁੱਕੇ ਹੋ। ਸੋ ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਪੂਰਾ ਦਿਖਾਵਾਂਗੇ। ਤੁਸੀਂ ਪਿੱਛੇ ਦੇਖ ਸਕਦੇ ਹੋ Gurdwara hoti Mardan Sahib. ਸੋ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਪੂਰਾ ਗੁਰਦੁਆਰਾ ਸਾਹਿਬ ਦਿਖਾਵਾਂਗੇ। ਐਂਡ ਤੇ ਆਪਾਂ ਗੁਰਦੁਆਰਾ ਸਾਹਿਬ ਦੇ ਜੋ ਸੰਤ ਨੇ ਮਨਜੀਤ ਸਿੰਘ ਜੀ, ਉਹਨਾਂ ਕੋਲ ਤੁਹਾਨੂੰ ਅਸੀਂ ਪੂਰਾ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਆ, ਕਿਵੇਂ ਇਹ ਗੁਰਦੁਆਰਾ ਸਾਹਿਬ ਬਣਿਆ, ਕੀ ਇਹਨਾਂ ਦਾ ਹੈਗਾ, ਤੁਹਾਨੂੰ ਪੂਰਾ ਉਹਨਾਂ ਦੇ ਆਪਣੇ ਮੁਖ ਰਾਹੀਂ ਸੁਣਾਵਾਂਗੇ। ਸੋ ਆਓ ਸੰਗਤ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਦਾ ਅੰਦਰ ਚੱਲਦੇ ਹਾਂ, ਆਜੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸੰਗਤ ਜੀ, Gurdwara Sahib ਹੋਤੀ ਮਰਦਾਨਾ ਸਾਹਿਬ ਦੇ ਵਿੱਚ ਅੱਜ ਤੁਹਾਨੂੰ ਲੈ ਕੇ ਆਏ ਹਾਂ। ਇਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਆ, ਜਿੱਥੇ ਆਪਾਂ ਨਮਸਕਾਰ ਕਰਦੇ ਹਾਂ। ਆਜੋ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਪੇੜ ਲੱਗੇ ਆ, ਜੋ ਕਿ ਕੁਦਰਤ ਦੇ ਨਾਲ ਗੁਰਦੁਆਰਾ ਸਾਹਿਬ ਜੁੜਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨੇ ਪੇੜ ਪੌਦੇ ਲੱਗੇ ਆ। ਸੋ ਫਲ ਫਰੂਟ ਵੀ ਲੱਗੇ ਇੱਧਰਲੀ ਸਾਈਡ। ਨਿਸ਼ਾਨ ਸਾਹਿਬ ਨੂੰ ਜਦੋਂ ਆਪਾਂ ਨਮਸਕਾਰ ਕਰਨ ਜਾ ਰਹੇ ਹਾਂ ਤੇ ਰਾਹ ਦੇ ਵਿੱਚ ਬਹੁਤ ਪੇੜ ਲੱਗੇ ਨੇ। ਸੋ ਆਜੋ ਸੰਗਤ ਜੀ, ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਆ, ਤੁਸੀਂ ਦੇਖ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ। ਹੁਣ ਆਪਾਂ ਨਿਸ਼ਾਨ ਸਾਹਿਬ ਨੂੰ ਨਮਸਕਾਰ ਕਰਕੇ ਫਿਰ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਕੇ ਚੱਲਾਂਗੇ, ਦਰਬਾਰ ਹਾਲ ਦੇ ਅੰਦਰ। ਸੋ ਆਜੋ, ਆਓ ਨਿਸ਼ਾਨ ਸਾਹਿਬ ਆਪਾਂ ਅਰਦਾਸ ਕਰਦੇ ਹਾਂ। ਜਿੰਨੀ ਵੀ ਸੰਗਤ ਇਹ ਗੁਰਦੁਆਰਾ ਸਾਹਿਬ ਦਾ ਵੀਡੀਓ ਦੇਖ ਰਹੀ ਆ, ਵਲੋਗ ਦੇਖ ਰਹੀ ਆ, ਪਰਮਾਤਮਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਸ਼ਾਂਤੀ ਲੈ ਕੇ ਆਵੇ, ਉਹਨਾਂ ਦੇ ਕਾਰੋਬਾਰ ਚਲਾਵੇ ਤੇ ਉਹਨਾਂ ਨੂੰ ਸੱਚਾਈ ਤੇ ਚੱਲਣ ਦਾ ਬਲ ਬਖਸ਼ੇ, ਉਹ ਗੁਰੂ ਚਰਨਾਂ ਨਾਲ ਪਰਮਾਤਮਾ ਜੋੜ ਕੇ ਰੱਖੇ। ਆਜੋ ਸੰਗਤ ਜੀ, ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ। ਆਓ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇੱਧਰਲੀ ਸਾਈਡ ਜਿੱਥੇ ਇਹ ਸ਼ਹੀਦ ਕੀਤਾ ਜਾ ਰਿਹਾ ਵਾ, ਤੁਸੀਂ ਇਹ ਦੇਖ ਸਕਦੇ ਹੋ।
ਸੋ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤੁਸੀਂ ਪੂਰਾ ਗੁਰਦੁਆਰਾ ਸਾਹਿਬ ਦਿਖਾ ਦਿਓ ਇੱਧਰਲੀ ਸਾਈਡ ਪੂਰਾ। ਇਹ ਗੁਰਦੁਆਰਾ ਸਾਹਿਬ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਜੰਗਲ ਏਰੀਆ ਵਾ ਜਿੱਥੇ ਗੁਰਦੁਆਰਾ ਸਾਹਿਬ ਆ, ਕਿਉਂਕਿ ਟਾਈਮ ਲੰਘਣ ਦੇ ਨਾਲ ਹੁਣ ਚਲੋ ਬਹੁਤ ਆਬਾਦੀ ਆ, ਪਰ ਇਹ ਗੁਰਦੁਆਰਾ ਸਾਹਿਬ ਵੀ ਜੰਗਲਾਂ ਦੇ ਵਿੱਚ ਹੀ ਇੱਕ ਹਿਸਾਬ ਨਾਲ ਪਹਿਲਾਂ ਪੈਂਦਾ ਸੀਗਾ। ਜਿਉਂ-ਜਿਉਂ ਟਾਈਮ ਲੰਘਦਾ ਜਾ ਰਿਹਾ ਵਾ ਤਾਂ ਆਲੇ ਦੁਆਲੇ ਆਬਾਦੀ ਹੋ ਰਹੀ ਆ। ਸੋ ਸੰਗਤ ਜੀ, ਹੁਣ ਆਪਾਂ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਬਾਰ ਦੇ ਹਾਲ। ਆਜੋ। ਆਓ ਸੰਗਤ ਜੀ, ਗੁਰਦੁਆਰਾ ਹੋਤੀ ਸਾਹਿਬ ਮਰਦਾਨਾ ਸਾਹਿਬ ਦੇ ਅੰਦਰ ਆਪਾਂ ਨਮਸਕਾਰ ਕਰਦੇ ਹਾਂ। ਆਜੋ ਦਰਬਾਰ ਹਾਲ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਨਾਲੇ ਅਸੀਂ ਆਪ ਦਰਸ਼ਨ ਕਰਦੇ ਹਾਂ। ਸੋ ਸੰਗਤ ਜੀ, ਅਸੀਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲੀ ਵਾਰ ਆਏ ਹਾਂ ਤੇ ਤੁਹਾਨੂੰ ਵੀ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਅਸੀਂ ਆਪ ਵੀ ਕਰਦੇ ਹਾਂ। ਆਜੋ। ਲੋ ਸੰਗਤ ਜੀ, ਆਓ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਮਸਕਾਰ ਕਰਦੇ ਹਾਂ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ। ਆਜੋ। ਹੇ ਪ੍ਰਮਾਤਮਾ, ਜਿੰਨੀ ਵੀ ਸੰਗਤ ਇਸ ਵੀਡੀਓ ਰਾਹੀਂ, ਇਸ ਬਲੌਗ ਰਾਹੀਂ ਸਾਨੂੰ ਦੇਖ ਰਹੀ ਆ ਜਾਂ ਸਾਡੇ ਰਾਹੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੀ ਆ, ਸੋ ਪ੍ਰਮਾਤਮਾ ਉਹਨਾਂ ਲਈ ਵੀ ਅਰਦਾਸ ਆ ਕਿ ਉਹਨਾਂ ਦੀ ਵੀ ਜ਼ਿੰਦਗੀ ਦੇ ਵਿੱਚ ਗੁਰੂ ਚਰਨਾਂ ਨਾਲ ਜੋੜਨ ਦੀ ਬਲ ਬਖਸ਼ੋ, ਉਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖਿਓ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ ਸਾਹਿਬ ਦਾ ਦਰਬਾਰ ਹਾਲ ਹੈ। ਸੋ ਆਓ ਆਪਾਂ ਮੱਥਾ ਟੇਕਦੇ ਹਾਂ ਇੱਧਰਲੀ ਸਾਈਡ ਜੋਤ ਨੂੰ, ਗੁਰੂ ਗ੍ਰੰਥ ਸਾਹਿਬ ਜੀ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ ਜਿਨ੍ਹਾਂ ਸੰਤਾਂ ਦਾ ਇਹ ਗੁਰਦੁਆਰਾ ਸਾਹਿਬ, ਆਓ ਉਹਨਾਂ ਦੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਜਿਨ੍ਹਾਂ ਦਾ ਇਹ ਗੁਰਦੁਆਰਾ ਸਾਹਿਬ ਆ, ਇਹ ਉਹ ਸੰਤ ਨੇ। ਸੋ ਆਓ ਉਹਨਾਂ ਦੇ ਦਰਸ਼ਨ ਕਰਾਉਂਦੇ ਹਾਂ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦਰਬਾਰ ਹਾਲ ਪੂਰਾ ਦਿਖਾਉਂਦੇ ਹਾਂ, ਜਿੱਥੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਰਾਏ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ, ਇਹਨਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਦਾ ਦਰਬਾਰ ਹਾਲ ਹੈ ਤੇ ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਪੂਰਾ ਦਰਬਾਰ ਹਾਲ ਦਿਖਾ ਦਈਏ।
ਲੋ ਸੰਗਤ ਜੀ, Gurdwara Sahib ਦਾ ਦਰਬਾਰ ਹਾਲ, ਜਿੱਥੇ ਸਾਡੇ ਭਾਈ ਸਾਹਿਬ, ਸਾਡੇ ਟੀਮ ਮੈਂਬਰ ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਨ ਗਏ ਨੇ, ਮੱਥਾ ਟੇਕਣ ਗਏ ਨੇ। ਸੋ ਇਹ ਵੀ ਅਰਦਾਸ ਕਰਦੇ ਨੇ ਕਿ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਰਬੱਤ ਦਾ ਭਲਾ ਮੰਗ ਰਹੇ ਨੇ। ਸੋ ਤੁਸੀਂ ਇਹ ਦੇਖ ਸਕਦੇ ਹੋ, ਇਹ Gurdwara Sahib ਦਾ ਦਰਬਾਰ ਹਾਲ ਹੈ। ਜਿਹੜੇ ਸੰਤਾਂ ਦਾ Gurdwara Sahib ਹੈ, ਉਹ ਸੰਤਾਂ ਦੀਆਂ ਤਸਵੀਰਾਂ ਲੱਗੀਆਂ ਤੇ ਉੱਪਰ ਗੁਰੂ ਅਰਜਨ ਦੇਵ ਜੀ, ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਆਪਣੇ 10 ਗੁਰੂ ਸਾਹਿਬਾਨਾਂ ਦੀ ਫੋਟੋਆਂ ਇਹਦੇ ਵਿੱਚ ਲੱਗੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਕਹਿੰਦੇ ਜੋ ਮਾਇਆ ਵਾ ਇਹ ਉੱਪਰ ਨਾ ਰੱਖੋ, ਗੁੱਲਕ ਦੇ ਵਿੱਚ ਪਾਓ। ਸੋ ਤੁਸੀਂ ਦੇਖ ਸਕਦੇ ਹੋ ਦਰਬਾਰ ਹਾਲ। ਸੋ ਸੰਗਤ ਜੀ, ਇਸ ਤੋਂ ਬਾਅਦ ਤੁਹਾਨੂੰ Gurdwara Sahib ਦਾ ਲੰਗਰ ਹਾਲ ਦਿਖਾਵਾਂਗੇ। ਲੰਗਰ ਹਾਲ ਦਿਖਾਉਣ ਤੋਂ ਬਾਅਦ ਇਸ Gurdwara Sahib ਦੇ ਜੋ ਸੰਤ ਹਨ, ਉਹਨਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ। ਆਓ ਸੰਗਤ ਜੀ, ਆਪਾਂ Gurdwara Sahib ਦੇ ਲੰਗਰ ਹਾਲ ਦੇ ਵਿੱਚ ਚੱਲੀਏ, ਆਜੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸੋ ਸੰਗਤ ਜੀ, Gurdwara hoti Mardan Sahib ਦੇ ਵਿੱਚ ਆਪਾਂ ਪਹੁੰਚੇ ਹਾਂ। ਇੱਥੇ ਦਾ ਤੁਹਾਨੂੰ ਅਸੀਂ ਦਰਬਾਰ ਹਾਲ ਦਿਖਾਤਾ, ਸੋ ਨਿਸ਼ਾਨ ਸਾਹਿਬ ਦਾ ਨਮਸਕਾਰ ਕੀਤਾ ਤੇ ਹੁਣ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਗੁਰੂ ਕਾ ਲੰਗਰ, ਲੰਗਰ ਹਾਲ ਦੇ ਵਿੱਚ ਲੈ ਕੇ ਆਏ ਹਾਂ। ਆਓ ਤੁਹਾਨੂੰ Gurdwara Sahib ਦਾ ਲੰਗਰ ਹਾਲ ਦਿਖਾ ਦਈਏ। ਇਹ Gurdwara Sahib ਦਾ ਲੰਗਰ ਹਾਲ ਆ, ਤੁਸੀਂ ਦੇਖ ਸਕਦੇ ਹੋ। ਇੱਧਰਲੀ ਸਾਈਡ Gurdwara Sahib ਦੇ ਜੋ ਸੰਤ ਨੇ ਉਹਨਾਂ ਦੀ ਤਸਵੀਰਾਂ ਲੱਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਸੋ ਸੰਗਤ ਜੀ, ਇਹ Gurdwara Sahib ਦਾ ਲੰਗਰ ਹਾਲ ਆ। ਆਜੋ ਸੰਗਤ ਜੀ, ਤੁਹਾਨੂੰ ਦਿਖਾ ਦਈਏ, ਆਜੋ। ਸੋ ਤੁਸੀਂ ਦੇਖ ਸਕਦੇ ਹੋ ਉੱਪਰ Gurbani ਦੇ ਸ਼ਬਦ ਲਿਖੇ ਨੇ ਇਹ ਲੰਗਰ ਹਾਲ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਉਧਰਲੀ ਸਾਈਡ ਸੰਗਤਾਂ ਲੰਗਰ ਛਕ ਰਹੀਆਂ ਨੇ। ਆਓ ਸੰਗਤ ਜੀ, ਤੁਹਾਨੂੰ ਇਹ ਸੰਤਾਂ ਦੀਆਂ ਤਸਵੀਰਾਂ ਦਿਖਾ ਦਈਏ, ਜਿੱਥੇ ਲੰਗਰ ਹਾਲ ਦੇ ਵਿੱਚ ਇਹ ਸੰਤਾਂ ਦੀਆਂ ਤਸਵੀਰਾਂ ਲੱਗੀਆਂ। ਸ਼੍ਰੀ ਸੰਤ ਬਾਬਾ ਅਵਤਾਰ ਸਿੰਘ ਜੀ ਰੇਰੂ ਸਾਹਿਬ ਵਾਲੇ, ਸੋ 48ਵੀਂ ਬਰਸੀ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ।
ਇੱਥੇ ਹਰ ਬਿਮਾਰੀ ਦਾ ਇਲਾਜ ਅਜਵੈਣ ਨਾਲ Gurbani ਪੜ੍ਹ ਕੇ ਅਤੇ ਜਲ ਨਾਲ ਕੀਤਾ ਜਾਂਦਾ ਹੈ। ਸਥਾਨ ਗੁਰਦੁਆਰਾ ਹੋਤੀ ਮਰਦਾਨਾ ਸਾਹਿਬ, ਯਾਦਗਾਰ ਸੰਤ ਬਾਬਾ ਮਹਿੰਦਰ ਸਿੰਘ ਜੀ, ਪਿੰਡ ਦਰਬੋਜੀ, ਰਾੜਾ ਸਾਹਿਬ ਦੁਰਾਹਾ। ਸੋ ਸੰਗਤ ਜੀ, ਤੁਸੀਂ ਇੱਧਰਲੀ ਸਾਈਡ ਦੇਖ ਸਕਦੇ ਹੋ, ਇੱਥੇ ਇਹ ਲਿਖਿਆ ਵਾ ਕਿ ਇੱਥੇ ਹਰ ਬਿਮਾਰੀ ਦਾ ਇਲਾਜ ਅਜਵੈਣ ਨਾਲ Gurbani ਪੜ੍ਹ ਕੇ ਅਤੇ ਜਲ ਨਾਲ ਕੀਤਾ ਜਾਂਦਾ ਹੈ। ਸਥਾਨ ਗੁਰਦੁਆਰਾ ਹੋਤੀ ਮਰਦਾਨਾ ਸਾਹਿਬ, ਮਰਦਾਨ ਸਾਹਿਬ, ਯਾਦਗਾਰ ਸੰਤ ਬਾਬਾ ਮਹਿੰਦਰ ਸਿੰਘ ਜੀ, ਪਿੰਡ ਦਰਬੋਜੀ, ਰਾੜਾ ਸਾਹਿਬ ਦੁਰਾਹਾ। ਸੋ ਇੱਧਰਲੀ ਸਾਈਡ ਜਿਨ੍ਹਾਂ ਦਾ ਇਹ ਗੁਰਦੁਆਰਾ ਸਾਹਿਬ ਸੰਤ ਨੇ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਨੇ। ਸੋ ਬੈੱਡ ਲੱਗਿਆ। ਸੋ ਭਗਤ ਭੀਮਾ ਭੀਮਾ ਜੀ। ਇਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਜੋ ਅਸੀਂ ਤੁਹਾਨੂੰ ਦਿਖਾ ਦਈਏ ਇਸ ਵੀਡੀਓ ਦੇ ਮਾਧਿਅਮ ਰਾਹੀਂ। ਸੋ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, ਜਿੱਥੇ ਮੀਰੀ ਪੀਰੀ ਦੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਜਿਨ੍ਹਾਂ ਦੇ ਲੰਗਰ ਹਾਲ ਦੇ ਵਿੱਚ ਤਸਵੀਰ ਲੱਗੀ ਆ, ਨਾਲ ਸੰਤਾਂ ਦੇ ਪ੍ਰਸ਼ਾਦ ਅੰਮ੍ਰਿਤ ਛਕਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ। ਲੋ ਸੰਗਤ ਜੀ, ਇੱਧਰਲੀ ਸਾਈਡ ਤੁਹਾਨੂੰ ਲੈ ਕੇ ਚੱਲਦੇ ਆ। ਇੱਧਰਲੀ ਸਾਈਡ ਜੂਠੇ ਬਰਤਨ ਧੋਤੇ ਜਾਂਦੇ ਆ ਤੇ ਉੱਧਰਲੀ ਸਾਈਡ ਵੀ ਜੂਠੇ ਬਰਤਨ ਧੋਤੇ ਜਾਂਦੇ ਆ। ਇੱਧਰ ਗੁਰਦੁਆਰਾ ਸਾਹਿਬ ਦੇ ਜੋ ਬਰਤਨ ਪਏ ਆ, ਜਿਹਦੇ ਵਿੱਚ ਲੰਗਰ ਬਣਦਾ। ਸੋ ਇੱਧਰਲੀ ਸਾਈਡ ਸੰਗਤ ਜੀ, ਇੱਧਰਲੀ ਸਾਈਡ ਲੰਗਰ ਬਣਾਇਆ ਜਾਂਦਾ ਵਾ, ਬਣਾ ਕੇ ਇੱਧਰਲੀ ਸਾਈਡ ਲੰਗਰ ਛਕਾਇਆ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਜਿੱਥੇ ਬਾਬਾ ਜੀ ਲੰਗਰ ਛਕ ਰਹੇ ਨੇ ਤੇ ਸੇਵਾਦਾਰ ਨੇ। ਸੋ ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਜਿਨ੍ਹਾਂ ਦਾ ਗੁਰਦੁਆਰਾ ਸਾਹਿਬ, ਜਿਹੜੇ ਸੰਤ ਨੇ, ਉਹਨਾਂ ਬਾਰੇ ਜਾਣੂ ਕਰਾਈਏ।
ਪ੍ਰਹਲਾਦ ਵਰਗਾ ਪੈਦਾ ਹੋ ਜਾਵੇ ਤਾਂ ਪ੍ਰਹਲਾਦ ਦੀ ਮਹਿਕ ਸਾਰੇ ਪਾਸੇ ਫੈਲ ਜਾਂਦੀ ਆ। ਇਸੇ ਤਰ੍ਹਾਂ ਜਦ ਵੀ ਕੋਈ ਗੁਰੂ ਘਰ ਬਣਦਾ, ਕਿਸੇ ਨਾ ਕਿਸੇ ਕਾਰਨ ਕਰਕੇ ਸ਼ੁਰੂ ਹੋ ਜਾਂਦਾ ਹੈ ਤੇ ਉਸ ਨੂੰ ਪੂਰਾ ਕਰਨ ਵਾਸਤੇ ਸੰਗਤ ਪੂਰਾ ਸਾਥ ਦਿੰਦੀ ਹੈ। ਇਸੇ ਤਰ੍ਹਾਂ ਗੁਰਦੁਆਰਾ ਹੋਤੀ ਮਰਦਾਨ ਸਾਹਿਬ, ਜਿਹੜੇ ਪਹਿਲਾਂ ਰਾੜਾ ਸਾਹਿਬ ਦੀ ਸੰਪਰਦਾ ਚਲੀ ਆ ਰਹੀ ਸੀ, ਸੰਤ ਬਾਬਾ ਈਸ਼ਰ ਸਿੰਘ ਮਹਾਰਾਜ, ਜਿਹੜੇ ਰਾਜ ਮੈਂ ਰਾਜਾ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ। ਇਸੇ ਤਰ੍ਹਾਂ ਰਾੜਾ ਸਾਹਿਬ ਧਰਤੀ ਨੂੰ ਇਹ ਵਰ ਹੈ ਵੀ ਰਾੜੇ ਸਾਹਿਬ ਧਰਤੀ ਜਾ ਕੇ ਬੜੇ ਬੜੇ ਕਾਗੂ ਵੀ ਹੰਸ ਆਉਂਦੇ ਆ, ਪਾਪੀ ਵੀ, ਵੱਡੇ ਵੱਡੇ ਪਾਪੀ ਵੀ ਸੰਤ ਬਣਦੇ ਦੇਖੇ ਹਨ, ਠੱਗ ਵੀ ਸੰਤ ਬਣਦੇ ਵੇਖੇ ਹਨ। ਇਸੇ ਤਰ੍ਹਾਂ ਰਾੜਾ ਸਾਹਿਬ ਜਦੋਂ ਬਣਿਆ, ਪਹਿਲਾਂ ਮਹਾਰਾਜ, ਵੱਡੇ ਮਹਾਰਾਜ ਗੋਖੇ ਦੀ ਛੱਪੜੀ Sant Baba Atar ਸਿੰਘ ਮਹਾਰਾਜ ਕੋਲ ਸੇਵਾ ਕਰਦੇ ਹਨ, ਤਾਂ ਸਾਹਿਬਾਂ ਨੇ ਖੁਸ਼ ਹੋ ਕੇ, Sant Baba Atar Singh Ji ਰੇਰੂ ਸਾਹਿਬ ਵਾਲਿਆਂ ਨੇ ਖੁਸ਼ ਹੋ ਕੇ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦਾ, ਜਿਨ੍ਹਾਂ ਦਾ ਨਾਮ ਕੱਚਾ ਨਾਮ ਗੁਲਾਬ ਹੈ, ਤੇ ਉਹਨਾਂ ਦੇ ਨਾਲ ਸੰਤ ਕਿਸ਼ਨ ਸਿੰਘ ਮਹਾਰਾਜ, ਦੋਵਾਂ ਨੂੰ ਵਰ ਦੇ ਤੇ ਸਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਨੇ।
ਵੀ ਤੁਹਾਡੇ ਪਿੱਛੇ ਰਾਜੇ ਮਹਾਰਾਜੇ ਉਡੀਕਿਆ ਕਰਨਗੇ ਤੁਹਾਨੂੰ, ਤੁਹਾਡੇ ਤੋਂ ਟਾਈਮ ਲੈਣ ਨੂੰ। ਜਦੋਂ ਮਹਾਰਾਜ ਗੋਖੇ ਦੀ ਛਪੜੀ ਨੂੰ ਛੱਡ ਕੇ ਆਏ, ਰੇਰੂ ਸਾਹਿਬ ਨੂੰ ਛੱਡ ਕੇ ਆਏ, ਤਾਂ ਮਹਾਰਾਜ ਅੰਮ੍ਰਿਤਸਰ ਸਾਹਿਬ ਵਿਖੇ ਪਰਕਰਮਾ 'ਚ ਬੈਠੇ ਹਨ, ਜਿੱਥੇ ਗਿਆਨ ਸਿੰਘ ਰਾੜੇ ਵਾਲਾ ਦਰਸ਼ਨ ਕਰਨ ਗਿਆ ਤਾਂ ਉਹਨੇ ਵੱਡੇ ਮਹਾਰਾਜ ਨੂੰ ਦੇਖਦੇ ਗਿਆ, ਕਹਿੰਦੇ ਮਹਾਰਾਜ ਤੁਸੀਂ ਆਪਣਾ ਸਥਾਨ ਛੱਡ ਆਏ। ਮਹਾਰਾਜ ਕਹਿੰਦੇ ਹੁਕਮ ਹੀ ਐਸਾ ਸੀ। ਕਹਿੰਦਾ ਮਹਾਰਾਜ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਰਾੜੇ ਦੀ ਟੱਕੀ ਤੇ ਮੇਰੀ ਜ਼ਮੀਨ ਦੇ ਦਿੰਦਾ। ਉਹ ਮਹਾਰਾਜ ਨੂੰ ਨਾਲ ਲੈ ਕੇ ਆ ਗਿਆ ਰਾੜਾ ਸਾਹਿਬ, ਜਿੱਥੋਂ ਰਾੜਾ ਸਾਹਿਬ ਨਾਮ ਪਿਆ। ਪਹਿਲਾਂ ਰਾੜਾ ਪਿੰਡ ਨਾਂ ਸੀਗਾ, ਮਹਾਰਾਜ ਨੇ ਕਰਮਸਰ ਸਾਹਿਬ ਨਾਮ ਰੱਖਿਆ, ਬਾਬਾ ਕਰਮ ਸਿੰਘ ਸਾਹਿਬ ਹੋਤੀ ਮਰਦਾਨ ਵਾਲਿਆਂ ਦੀ ਯਾਦ ਵਿੱਚ ਵੀ ਇਹ ਕਰਮਸਰ ਨਾਮ ਕਹਾਏਗਾ। ਸਮਾਂ ਲੰਘਦਾ ਗਿਆ, ਜਿਵੇਂ ਜਿਵੇਂ ਸੰਗਤ ਆਉਂਦੀ ਗਈ, ਰਾੜੇ ਤੋਂ ਰਾੜਾ ਸਾਹਿਬ ਪਿੰਡ ਬਣ ਗਿਆ ਤੇ ਕਰਮਸਰ ਸਾਹਿਬ ਟਰਸਟ ਬਣਿਆ। ਵੱਡੇ ਮਹਾਰਾਜ ਦੇ ਨਾਲ 101 ਬ੍ਰਹਮ ਗਿਆਨੀ ਸਿੱਖ ਤਿਆਰ ਹੁੰਦੇ ਗਏ। ਮਹਾਰਾਜ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਵੱਡਾ ਪ੍ਰਚਾਰ ਕੀਤਾ। ਖਾਲੀ ਇਹ ਨਹੀਂ, ਪ੍ਰਚਾਰ ਦੇ ਨਾਲ ਨਾਲ ਮਹਾਰਾਜ ਨੇ ਅੰਮ੍ਰਿਤ ਸੰਚਾਰ ਵੀ ਕਰਾਇਆ, ਗੁਰੂ ਨਾਲ ਵੀ ਜੋੜਿਆ। ਜੋ ਗੁਰੂ ਨਾਨਕ ਦੀ ਪਰਪਾਟੀ ਹੈ ਜਾਂ ਕਲਗੀਧਰ ਮਹਾਰਾਜ ਦੀ ਪਰਪਾਟੀ ਹੈ, ਉਸ ਸਮੇਂ ਦੇ ਉਸ ਹਿਸਾਬ ਦੇ ਨਾਲ ਮਹਾਰਾਜ ਨੇ ਅੰਮ੍ਰਿਤ ਸੰਚਾਰ ਵੀ ਕਰਾਇਆ ਤੇ ਭਾਈ ਦਇਆ ਸਿੰਘ ਦੀ ਸੰਪਰਦਾ ਨੂੰ ਆਪਣੇ ਨਾਲ ਜੋੜ ਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਹੁੰਦੇ ਸਨ, ਜੇ ਤੂੰ ਹੋਇਆ ਏ ਦਿਆਲ ਬਾਜਾਂ ਵਾਲਿਆ, ਕਿਸੇ ਦਾ ਮੁਹਤਾਜ ਨਾ ਕਰੀ। ਇਹ ਸੰਪਰਦਾ ਦੀਆਂ ਵਡਿਆਈਆਂ ਭਾਈ ਦਇਆ ਸਿੰਘ ਸੰਪਰਦਾ ਤੋਂ ਚਲੀ ਆ ਰਹੀ ਹੈ, ਜਿਹੜੀ ਕਲਗੀਧਰ ਮਹਾਰਾਜ ਨੇ ਪੰਜ ਪਿਆਰਿਆਂ ਦੀ ਰਵਾਇਤ ਤਿਆਰ ਕੀਤੀ ਸੀ। ਉਹਨਾਂ ਪੰਜ ਪਿਆਰਿਆਂ ਵਿੱਚ ਭਾਈ ਦਇਆ ਸਿੰਘ ਦੀ ਸੰਪਰਦਾ ਨੂੰ ਮਹਾਰਾਜ ਨੇ ਮੁੱਢ ਕਦੀਮੋਂ ਆਪਣੇ ਨਾਲ ਜੋੜ ਕੇ ਭਾਈ ਦਇਆ ਸਿੰਘ ਸੰਪਰਦਾ ਦਾ ਮਾਣ ਵਧਾਇਆ। ਇਸੇ ਤਰ੍ਹਾਂ ਜਦੋਂ ਰਾੜਾ ਸਾਹਿਬ ਤੋਂ ਮਹਾਰਾਜ ਜਰਗ ਸਾਹਿਬ ਜਥੇਦਾਰ ਸੰਤ ਬਾਬਾ ਮਹਿੰਦਰ ਸਿੰਘ ਜੀ, ਸੰਤ ਕਿਸ਼ਨ ਸਿੰਘ ਮਹਾਰਾਜ ਰਾੜਾ ਸਾਹਿਬ ਇਕੱਠੇ ਰਹਿ ਰਹੇ ਸਨ, ਤਾਂ ਹਰ ਚੀਜ਼ ਨੂੰ ਕੋਈ ਨਾ ਕੋਈ ਬਿੱਲ ਬਣਦੀ ਹੈ ਸਿਰੇ ਚਾੜਨ ਵਾਸਤੇ। ਤਾਂ ਰਾੜਾ ਸਾਹਿਬ 'ਚ ਕੋਈ ਗੱਲ ਹੋਈ ਤਾਂ ਜਥੇਦਾਰ ਮਹਾਰਾਜ ਕਹਿੰਦੇ ਫਿਰ ਅਸੀਂ ਜਰਗ ਜਾਂਦੇ ਹਾਂ, ਜਿੱਥੇ ਵੱਡੇ ਮਹਾਰਾਜ ਨੇ ਇੱਕ ਵਾਰ ਘੋੜੀ ਤੇ ਜਾ ਰਹੇ ਸੰਤ ਮਹਾਰਾਜ, ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਘੋੜੀ ਤੇ ਸਵਾਰ ਹੋ ਕੇ ਜਾ ਰਹੇ, ਤਾਂ ਜਰਗ ਦੀਆਂ ਕੁੜੀਆਂ ਨੇ, ਬੀਬੀਆਂ ਭਾਈਆਂ ਨੇ ਮਹਾਰਾਜਾ ਲਗਾਮ ਫੜ ਲਈ ਘੋੜੇ ਦੀ। ਕਹਿੰਦੇ ਮਹਾਰਾਜ ਆਪ ਜੀ ਇੱਥੇ ਹੋ ਕੇ ਜਾਇਆ ਕਰੋ। ਮਹਾਰਾਜ ਉਤਰੇ ਉੱਥੋਂ, ਮਹਾਰਾਜ ਨੇ ਉਤਰ ਕੇ ਕਿਹਾ, ਕਹਿੰਦੇ ਲਿਆਓ ਫਿਰ ਪ੍ਰਸ਼ਾਦਾ ਪਾਣੀ ਛਕਾ ਦਿਓ। ਜਦੋਂ ਪ੍ਰਸ਼ਾਦਾ ਪਾਣੀ ਛਕਿਆ ਤਾਂ ਮਹਾਰਾਜ ਨੇ ਅਰਦਾਸਾਂ ਕੀਤਾ, ਤਾਂ ਸੰਗਤ ਨੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਆਪ ਜੀ ਕਿਰਪਾ ਕਰੋ, ਐਨੀ ਦੂਰ ਤਬਲਾਨ ਜਾਂਦੇ ਹੋ, ਤੁਸੀਂ ਇੱਥੇ ਜਰਗ ਆ ਕੇ ਵੀ ਡੇਰਾ ਲਾ ਲਓ। ਤਾਂ ਸੰਤ ਮਹਾਰਾਜ ਦੇ ਬਚਨ ਸਨ ਵੱਡਿਆਂ ਦੇ, ਕਹਿੰਦੇ ਮੇਰਾ ਸਿੱਖ ਆ ਕੇ ਕੋਈ ਭਾਗ ਲਾਏਗਾ ਜਰਗ ਸਾਹਿਬ ਨੂੰ। ਤੇ ਸਮਾਂ ਪਾ ਕੇ 1988 ਤੋਂ ਫਿਰ ਜਰਗ ਸਾਹਿਬ ਦੀ ਧਰਤੀ ਨੂੰ ਭਾਗ ਲਾਏ। ਮਹਾਰਾਜ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਆਪ ਜਰਗ ਆ ਕੇ ਵਿਸ਼ਰਾਮ ਕਰਨ ਲੱਗੇ, ਤਾਂ ਜਰਗ ਦਾ ਸਥਾਨ ਬਣਿਆ ਗੁਰਦੁਆਰਾ ਜਰਗ ਸਾਹਿਬ। ਉਹ ਬਹਾਨੇ ਬਣਨ ਉਪਰੰਤ ਜਿਵੇਂ ਗੋਖੇ ਦੀ ਛਪੜੀ ਨੂੰ ਛੱਡ ਕੇ ਮਹਾਰਾਜ ਰਾੜਾ ਸਾਹਿਬ ਆ ਗਏ। ਰਾੜਾ ਸਾਹਿਬ ਤੋਂ ਜਥੇਦਾਰ ਮਹਾਰਾਜ ਫਿਰ ਪਰਪਾਟੀ ਸਾਂਭਦੇ ਹੋਏ ਵੱਡੇ ਮਹਾਰਾਜ ਤਾਂ 1975 ਵਿੱਚ ਸਰੀਰ ਛੱਡ ਗਏ ਸਨ।
ਵੁਲਵਰਹੈਂਪਟਨ ਵਿੱਚ, ਇੰਗਲੈਂਡ। ਜਦੋਂ ਫਿਰ ਮਹਾਰਾਜ ਦਾ ਸਰੀਰ ਆਇਆ ਤਾਂ ਹਜ਼ਾਰਾਂ ਕੀ ਲੱਖਾਂ ਦੁਨੀਆ ਨੇ ਮਹਾਰਾਜ ਨੂੰ ਜਲ ਪ੍ਰਵਾਹ ਕਰਨ ਵਾਸਤੇ ਭੰਬੋਰ ਸਾਹਿਬ ਚੁਣਿਆ ਗਿਆ। ਮਹਾਰਾਜ ਦਾ ਸਰੀਰ ਅੱਜ ਕੱਲ੍ਹ ਵੀ ਜਲ ਪ੍ਰਵਾਹ ਉੱਥੇ ਪਿਆ ਬਿਰਾਜਮਾਨ ਹੈ। ਤੇ ਛੋਟੇ ਮਹਾਰਾਜ ਸੰਤ ਕਿਸ਼ਨ ਸਿੰਘ ਮਹਾਰਾਜ ਨੇ ਪਰਪਾਟੀ ਸਾਮੀ, ਤਾਂ ਛੋਟੇ ਮਹਾਰਾਜ ਨੇ ਕਿਹਾ ਸੀ ਵੀ ਮੈਨੂੰ ਇੰਨੀਆਂ ਪੱਗਾਂ ਨਹੀਂ ਚਾਹੀਦੀਆਂ ਦਸਤਾਰਬੰਦੀ ਵਾਸਤੇ, ਮੈਨੂੰ ਤਾਂ ਇੱਕ ਪੱਗ ਦੇ ਦੇਵੇ ਜਥੇਦਾਰ, ਮੈਨੂੰ ਉਹ ਪੱਗ ਮੁੱਕਦੀ ਨਹੀਂ। ਸੋ ਮਹਾਰਾਜ ਜੀ ਨੇ, ਛੋਟੇ ਮਹਾਰਾਜ ਜੀ ਨੇ ਜਥੇਦਾਰ ਮਹਾਰਾਜ ਨੂੰ ਕਿਹਾ, ਕਹਿੰਦੇ ਜਥੇਦਾਰਾ ਹੁਣ ਮਾਇਆ ਚਾਹੀਦੀ, ਤੇਰੀ ਢੋਲਕੀ ਚੋਂ ਕੱਢਾਂਗੇ, ਵੀ ਤੂੰ ਆਪ ਪੈਸੇ ਕਮਾ ਕੇ ਲੈ ਕੇ ਆਏਂਗਾ ਤੇ ਸੰਗਤ ਵਿੱਚ ਆਪਾਂ ਵੰਡਿਆ ਕਰਾਂਗੇ। ਉਸੇ ਤਰ੍ਹਾਂ ਮਹਾਰਾਜ ਨੇ 12 ਸਾਲ ਸੰਤ ਬਾਬਾ ਮਹਿੰਦਰ ਸਿੰਘ ਜੀ ਤੋਂ ਮਹਾਰਾਜ ਸੰਤ ਕਿਸ਼ਨ ਸਿੰਘ ਮਹਾਰਾਜ ਨੇ 12 ਸਾਲ ਸੇਵਾ ਲਈ ਜ਼ਬਾਨਾਂ ਦੀ, ਦਿਨ ਤੇ ਰਾਤ ਕਰਕੇ ਮਹਾਰਾਜ ਦੇਸ਼ਾਂ ਪ੍ਰਦੇਸ਼ਾਂ ਵਿੱਚ ਜਾ ਕੇ ਮਹਾਰਾਜ ਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ। ਸ਼ੁਰੂ ਵੇਲੇ ਮਹਾਰਾਜ ਕਹਿੰਦੇ ਹੁੰਦੇ ਸਨ, ਜਥੇਦਾਰ ਮਹਾਰਾਜ ਕਹਿੰਦੇ, ਮਹਾਰਾਜ ਮੈਂ ਤਾਂ ਅਨਪੜ੍ਹ ਹਾਂ। ਕਹਿੰਦੇ ਜੋ ਤੂੰ ਵੱਡੇ ਮਹਾਰਾਜ ਤੋਂ ਸੁਣਿਆ, ਸੰਤ ਕਿਸ਼ਨ ਸਿੰਘ ਮਹਾਰਾਜ ਕਹਿਣ ਲੱਗੇ, ਜੋ ਤੂੰ ਵੱਡੇ ਮਹਾਰਾਜ ਤੋਂ ਸੁਣਿਆ ਉਹ ਸੁਣਾ ਦਿਆ ਕਰ, ਇੱਕੋ ਹੀ ਗੱਲ ਹੈ, ਕਹਿੰਦੇ ਉਹ ਪ੍ਰਵਚਨਾਂ 'ਚ ਹੀ ਤਾਕਤ ਆ ਜਾਇਆ ਕਰੇਗੀ। ਸੋ ਜਥੇਦਾਰ ਮਹਾਰਾਜ ਛੋਟੇ ਮਹਾਰਾਜ ਦੇ ਬਚਨਾਂ ਅਨੁਸਾਰ ਪੂਰਾ ਉਤਰੇ। ਤਾਂ ਜਰਗ ਦੀਆਂ ਸੰਗਤਾਂ ਜਿਹੜੀਆਂ ਵੱਡੇ ਮਹਾਰਾਜ ਦੇ ਟਾਈਮ ਵਿੱਚ ਕਹਿੰਦੀਆਂ ਸਨ, ਕਹਿੰਦੇ ਮਹਾਰਾਜ ਤੁਸੀਂ ਜਰਗ ਵੀ ਭਾਗ ਲਾਓ। ਮਹਾਰਾਜ ਦੇ ਬੋਲ ਸਨ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ, ਵੀ ਸਮਾਂ ਆਏਗਾ ਮੇਰਾ ਸਿੱਖ ਆ ਕੇ ਇੱਥੇ ਭਾਗ ਲਾਏਗਾ। ਫਿਰ ਸੰਤ ਬਾਬਾ ਮਹਿੰਦਰ ਸਿੰਘ ਜੀ ਜਥੇਦਾਰ ਮਹਾਰਾਜ ਇਹਨਾਂ ਨੂੰ ਕਿਹਾ ਜਾਂਦਾ ਹੈ, ਦੁਨੀਆ ਦੀ ਤੀਜੀ ਤਾਕਤ ਵਿੱਚ ਆ ਜਾਂਦੇ ਆ, ਇੱਕ ਸੰਤ ਈਸ਼ਰ ਸਿੰਘ ਮਹਾਰਾਜ, ਇੱਕ ਸੰਤ ਕਿਸ਼ਨ ਸਿੰਘ ਮਹਾਰਾਜ, ਇੱਕ ਰਾੜਾ ਸਾਹਿਬ, ਜਿਵੇਂ ਬਾਬਾ ਕਰਮ ਸਿੰਘ ਸਾਹਿਬ ਹੋਤੀ ਮਰਦਾਨ ਦੀ ਸੰਪਰਦਾ ਦੇ ਮਾਲਕ ਹੋਏ ਹਨ। ਉਹਨਾਂ ਨੂੰ ਤਾਂ ਹੋਤੀ ਮਰਦਾਨ ਕਿਹਾ ਜਾਂਦਾ ਕਿਉਂਕਿ ਇਲਾਕਾ ਹੋਤੀ ਮਰਦਾਨ ਪਾਕਿਸਤਾਨ ਦਾ, ਹੁਣ ਪਾਕਿਸਤਾਨ ਰਹਿ ਗਿਆ। ਡਾਗੀਵਾਲ ਪਿੰਡ, ਕਈ ਪਿੰਡ ਸਾਰੇ ਨਾਲ ਸਨ, ਤਾਂ ਮਹਾਰਾਜ ਦਾ ਇਲਾਕਾ ਮੰਨਿਆ ਜਾਣ ਲੱਗਿਆ ਹੋਤੀ ਮਰਦਾਨ। ਪਹਿਲਾਂ ਮਰਦਾਨ ਨੂੰ ਇੱਕ ਨਾਮ ਦਿੱਤਾ ਜਾਂਦਾ ਸੀ, ਕਿਹਾ ਜਾਂਦਾ ਸੀ ਚੱਕ ਸਲੇਟੀ। ਚੱਕ ਸਲੇਟੀ ਪਿੰਡ ਹੈ ਉੱਥੇ ਪਾਕਿਸਤਾਨ ਦੇ ਵਿੱਚ। ਜਦੋਂ ਵੰਡ ਹੋਈ ਫਿਰ ਮਹਾਰਾਜ ਬਾਬਾ ਆਇਆ ਸਿੰਘ ਮਹਾਰਾਜ ਇਹ ਵਸਤੂ Sant Baba Atar Singh Ji ਡੇਰੂ ਸਾਹਿਬ ਵਾਲਿਆਂ ਨੂੰ ਦੇ ਕੇ ਚਲੇ ਗਏ। ਜਦੋਂ Sant Baba Atar Singh Ji ਡੇਰੂ ਸਾਹਿਬ ਵਾਲਿਆਂ ਨੇ ਬਾਬਾ ਆਇਆ ਸਿੰਘ ਮਹਾਰਾਜ ਨੇ ਕਿਹਾ ਸੰਤ ਬਾਬਾ ਅਤਰ ਸਿੰਘ ਜੀ ਨੂੰ, ਕਹਿੰਦੇ ਅਤਰ ਸਿੰਘ ਜੀ ਕੁਛ ਮੰਗ ਲਓ। ਤਾਂ ਸੰਤ ਬਾਬਾ ਅਤਰ ਸਿੰਘ ਮਹਾਰਾਜ ਨੇ ਕਿਹਾ, ਮਹਾਰਾਜ ਮੇਰੀ ਭੋਰੇ ਨਾਲ ਲਿਵ ਜਾਵੇ, ਭੋਰੇ ਨਾਲ ਲਿਵ ਜਾਵੇ। ਤਾਂ ਬਾਬਾ ਆਇਆ ਸਿੰਘ ਮਹਾਰਾਜ ਨੇ ਕਿਹਾ, ਕਹਿੰਦੇ ਅੱਜ ਤੋਂ ਬਾਅਦ ਹੋਤੀ ਮਾਲਵੇ ਵਿੱਚ ਵਿਚਰੇਗੀ। ਫਿਰ ਮਹਾਰਾਜ ਦੀ ਸੇਵਾ ਕਰਦਿਆਂ, ਸੰਤ ਬਾਬਾ ਅਤਰ ਸਿੰਘ ਜੀ ਸੇਵਾ ਕਰਦਿਆਂ ਜਦੋਂ ਮਹਾਰਾਜ ਖੁਸ਼ ਹੋਏ ਤਾਂ ਮਹਾਰਾਜ ਨੇ ਵੀ ਵਰ ਦਿੱਤਾ ਸੀ ਵੀ ਤੁਸੀਂ ਸਮਾਂ ਪਾ ਕੇ ਦੁਨੀਆ ਵਿੱਚ ਆਪਣਾ ਨਾਂ ਰੋਸ਼ਨ ਕਰੋਗੇ ਤੇ ਆਪਣੇ ਬਜ਼ੁਰਗਾਂ ਦਾ ਤੇ ਕਲਗੀਧਰ ਮਹਾਰਾਜ ਦਾ ਨਾਮ ਰੋਸ਼ਨ ਕਰੋਗੇ। ਮਹਾਰਾਜ ਨੇ ਉਹ ਵਾਕ ਪੂਰੇ ਕਰਨ ਵਾਸਤੇ ਫਿਰ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਕਲਗੀਧਰ ਮਹਾਰਾਜ ਦਾ ਸੁਨੇਹਾ, ਗੁਰੂ ਨਾਨਕ ਸਾਹਿਬ ਮਹਾਰਾਜ ਪੰਥ ਦਾ ਸੁਨੇਹਾ ਘਰ ਘਰ ਵਿੱਚ ਦਿੱਤਾ।
ਮੇਰਾ ਖਿਆਲ ਹੈ ਸ਼ਾਇਦ ਹੀ ਕੋਈ ਇੰਡੀਆ 'ਚ ਐਸਾ ਪਿੰਡ ਹੋਏਗਾ, ਐਸਾ ਸ਼ਹਿਰ ਹੋਏਗਾ ਜਿਸ ਸ਼ਹਿਰ 'ਚ ਰਾੜੇ ਸਾਹਿਬ ਦਾ ਨਾਮ ਨਾ ਹੋਵੇ। ਹਰ ਇੱਕ ਬੰਦਾ ਜਾਣਦਾ ਵੀ ਰਾੜਾ ਸਾਹਿਬ ਹੈ। ਜਿੱਥੋਂ ਮਰਜ਼ੀ ਟਿਕਟ ਲੈ ਕੇ ਆਪਾਂ ਬੱਸ ਤੇ ਬਹਿ ਜਾਈਏ, ਇੰਨਾ ਹੀ ਕਹਿ ਦਈਏ ਵੀ ਲੁਧਿਆਣੇ ਰਾੜਾ ਸਾਹਿਬ ਜਾਣਾ, ਆਪਣੇ ਆਪ ਪਹੁੰਚਾ ਦਿੰਦੇ ਆ। ਇਹਨਾਂ ਨਾਵਾਂ ਦੇ ਨਾਮ ਹੇਠ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਗੁਰੂ ਨਾਨਕ ਨਾਮ ਲੇਵਾ ਪ੍ਰਚਾਰ ਕੀਤਾ। ਨਾ ਕਿਸੇ ਨਾਲ ਕੋਈ ਵੈਰ ਵਿਰੋਧ, ਨਾ ਕਿਸੇ ਨਾਲ ਕੋਈ ਲੈਣੇ ਦੇਣੇ, ਸਿਰਫ ਗੁਰੂ ਨਾਨਕ ਪੰਥ ਦਾ ਪ੍ਰਚਾਰ ਕੀਤਾ। ਇਸ ਪ੍ਰਚਾਰ ਨੂੰ ਅੱਗੇ ਵਧਾ ਕੇ ਸੰਤ ਕਿਸ਼ਨ ਸਿੰਘ ਮਹਾਰਾਜ ਨੇ ਸੰਤ ਬਾਬਾ ਮਹਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ ਵਾਲੇ, ਜਿਹੜੇ ਬਾਅਦ ਚ ਜਰਗ ਜਾ ਕੇ ਮਹਾਰਾਜ ਨੇ 12 ਸਾਲ ਜਰਗ 'ਚ ਸੇਵਾ ਨਿਭਾਈ। ਫਿਰ 88 ਤੋਂ ਸੰਤ ਮਹਾਰਾਜ ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਨੇ ਤਾਂ ਬਾਬੇ ਧਿਆਨੇ ਵਾਲੀ ਅਵਸਥਾ ਕਰ ਲਈ ਤੇ ਸੰਤ ਮਹਾਰਾਜ ਜਥੇਦਾਰ ਮਹਾਰਾਜ ਨੇ ਜਾ ਕੇ ਜਰਗ ਵਸਾਉਣਾ ਕੀਤਾ। ਜਿਹੜੀ ਵੱਡੇ ਮਹਾਰਾਜ ਦੇ ਬੋਲ ਸਨ ਬਈ ਮੇਰਾ ਸਿੱਖ ਆ ਕੇ ਭਾਗ ਲਾਏਗਾ ਜਰਗ ਨੂੰ, ਉਹ ਵੱਡੇ ਮਹਾਰਾਜ ਦੇ ਬਚਨ ਜਥੇਦਾਰ ਸੰਤ ਬਾਬਾ ਮਹਿੰਦਰ ਸਿੰਘ ਜੀ ਨੇ ਸੰਪੂਰਨ ਕਰਕੇ ਦਿਖਾਏ, ਜਿਨ੍ਹਾਂ ਦੀ ਬਦੌਲਤ ਅੱਜ ਵੀ ਗੁਰਦੁਆਰਾ ਜਰਗ ਸਾਹਿਬ ਸੁਸ਼ੋਭਿਤ ਹੈ। ਮਲੇਰਕੋਟਲਾ ਰੋਡ ਤੇ ਜਦੋਂ ਆਪਾਂ ਖੰਨੇ ਤੋਂ ਜਰਗ ਵੱਲ ਜਾਂਦੇ ਹਾਂ ਤਾਂ ਜਰਗ ਮੋੜਾਂ ਤੇ ਰੋਣੀ ਮੋੜ ਦੇ ਉੱਤੇ ਮਹਾਰਾਜ ਦਾ ਡੇਰਾ ਬਹੁਤ ਵੱਡਾ ਸੁਸ਼ੋਭਿਤ ਹੈ, ਜਿਨ੍ਹਾਂ ਦੀ ਅੱਜ ਕੱਲ੍ਹ ਸੇਵਾ ਬਾਬਾ ਭੁਪਿੰਦਰ ਸਿੰਘ ਤੇ ਹੋਰ ਜਥੇ ਵਾਲੇ ਕਰ ਰਹੇ ਹਨ। ਉਸ ਤੋਂ ਬਾਅਦ 1999 ਵਿੱਚ ਜਦੋਂ ਸੰਤ ਈਸ਼ਰ ਸਿੰਘ ਮਹਾਰਾਜ, ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਸੱਚਖੰਡ ਬਿਰਾਜ ਗਏ ਤਾਂ 1999 ਵਿੱਚ ਵੱਡੇ ਮਹਾਰਾਜ ਦਾ ਤੋਂ ਵਰਸਾਏ ਹੋਏ ਜਥੇਦਾਰ ਸੰਤ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਨੇ ਆਪਣਾ ਡੇਰਾ ਵਸਾਇਆ ਤਾਂ ਉੱਥੋਂ ਇਜਾਜ਼ਤ ਲੈ ਕੇ ਦਾਸ ਮਨਜੀਤ ਸਿੰਘ ਮਹਾਰਾਜ ਦੇ ਸਥਾਨ ਤੇ ਹੋਤੀ ਮਰਦਾਨ ਦਾ ਨਾਂ ਰੱਖ ਕੇ ਉਹਨਾਂ ਦਾ ਜੱਦੀ ਪਿੰਡ ਦਬੁਰਜੀ ਜਿਹੜਾ ਜਨਮ ਸਥਾਨ ਹੈ, ਉਸ ਸਥਾਨ ਤੋਂ ਲੈ ਕੇ ਬਾਹਰਲੇ ਪਿੰਡ ਤੱਕ ਤਾਂ ਹੋਤੀ ਮਰਦਾਨ ਨਾਂ ਪਾਇਆ ਗਿਆ, ਜਿਹਦੀ ਯਾਦ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਯਾਦ ਵਿੱਚ ਬਣਾਇਆ ਗਿਆ ਹੈ, ਜਿੱਥੇ ਦਾਸ ਹੁਣ ਤੁਹਾਨੂੰ ਬੋਲ ਕੇ ਵਰਣਨ ਕਰਕੇ ਸਮਝਾ ਰਹੇ। ਇਹ ਪਰਪਾਟੀ ਭਾਈ ਦਇਆ ਸਿੰਘ ਦੀ ਚਲੀ ਹੋਈ ਹੈ। ਬਾਬਾ ਕਰਮ ਸਿੰਘ ਸਾਹਿਬ, ਬਾਬਾ ਲਾਲ ਸਿੰਘ, ਬਾਬਾ ਆਇਆ ਸਿੰਘ ਮਹਾਰਾਜ, Sant Baba Atar Singh Ji ਮਹਾਰਾਜ, Sant Baba Ishar Singh Ji, ਸੰਤ ਬਾਬਾ ਕਿਸ਼ਨ ਸਿੰਘ ਜੀ, ਸੰਤ ਬਾਬਾ ਮਹਿੰਦਰ ਸਿੰਘ ਜੀ। ਫਿਰ ਇਹ ਵਸਤੂ ਸੰਤ ਬਾਬਾ ਖੇਮ ਸਿੰਘ ਜੀ ਕੋਲ ਆਈ, ਜਿਹੜੇ ਮਹਾਰਾਜ ਦੇ ਭਰਾਤਾ ਸਨ। ਉਹਨਾਂ ਨੇ ਇਸ ਸਥਾਨ ਦੀ ਸੇਵਾ ਸ਼ੁਰੂ ਕਰਾਈ ਹੈ ਜਿੱਥੇ ਦਾਸ ਬੈਠਾ। ਹੁਣ 2007 ਵਿੱਚ ਸੰਤ ਬਾਬਾ ਖੇਮ ਸਿੰਘ ਜੀ ਆਪ ਤਾਂ ਸਰੀਰ ਕਰਕੇ ਚਲੇ ਗਏ। ਇਹ ਸੇਵਾ ਫਿਰ ਅੱਗੇ ਦਾਸ ਨੂੰ ਮਨਜੀਤ ਸਿੰਘ ਦੇ ਹੱਥ ਆਈ ਹੈ। ਸੇਵਾ ਨਿਰੰਤਰ ਚੱਲ ਰਹੀ ਹੈ। ਦਰਬਾਰ ਸਾਹਿਬ ਦੀ ਬਿਲਡਿੰਗ ਵੀ ਬਣ ਚੁੱਕੀਆਂ ਹਨ, ਲੰਗਰ ਹਾਲ ਵੀ ਬਣ ਚੁੱਕਾ ਹੈ, ਅਜਾਇਬ ਘਰ ਵੀ ਤੁਸੀਂ ਦੇਖ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਮਹਾਰਾਜ ਨੇ ਆਪ ਤਿਆਰ ਕਰਵਾਈਆਂ ਹਨ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਬੈਠੇ ਹੋਏ ਉਹਨਾਂ ਦੇ ਨਾਮ ਨੂੰ ਦੁਨੀਆ ਪੂਜਦੀ ਹੁੰਦੀ ਹੈ। ਪੂਜਦੀ ਤਾਂ ਹੈ, ਜੇ ਉਹ ਪੂਜਣ ਲਾਇਕ ਬਣਾ ਦੇਣ ਤਾਂ ਉਹ ਪੂਜੀ ਜਾਂਦੀ ਹੈ, ਵਰਨਾ ਕਿਸੇ ਦੀ ਕੀ ਤਾਕਤ ਹੈ ਕੋਈ ਐਡਾ ਵੱਡਾ ਨਾਮ ਲੈ ਕੇ ਆਪਣਾ ਨਾਮ ਵਰਤ ਸਕਦਾ। ਜੇ ਬ੍ਰਹਮ ਗਿਆਨੀ ਮਹਾਂਪੁਰਖਾਂ ਨੇ ਵਰ ਦਿੱਤੇ ਹਨ ਤਾਂ ਉਹ ਵਰ ਪੂਰੇ ਹੁੰਦੇ ਨਜ਼ਰ ਆਉਂਦੇ ਹੁੰਦੇ ਹਨ। ਆਓ ਇਸੇ ਤਰ੍ਹਾਂ ਇਸ ਸਥਾਨ 1999 ਤੋਂ ਅਨੰਦਪੁਰ ਸਾਹਿਬ ਕਲਗੀਧਰ ਮਹਾਰਾਜ ਦੇ ਚਰਨਾਂ ਵਿੱਚ ਵਿਰਾਜਦੇ ਹਨ। ਜਿੱਥੇ ਹੋਤੀ ਮਰਦਾਨ ਨੂੰ ਇਹ ਵਾਰ ਹੈ ਬਾਬਾ ਅਤਰ ਸਿੰਘ ਮਹਾਰਾਜ ਨੂੰ ਵੀ ਆਪ ਜੀ ਕੋਲ ਹੋਤੀ ਆਈ ਹੈ। ਉਹ ਬਚਨ ਮਹਾਰਾਜ ਦੇ ਪੂਰੇ ਹੋਏ। ਵੱਡੇ ਮਹਾਰਾਜ ਨੇ ਬਹੁਤ ਪ੍ਰਚਾਰ ਕੀਤਾ ਹੋਤੀ ਮਰਦਾਨ ਦਾ। ਕਹਿੰਦੇ ਹਨ ਬਾਬਾ ਕਰਮ ਸਿੰਘ ਸਾਹਿਬ ਦੀ ਦੂਜੀ ਜਾਗਦੀ ਜੋਤ Sant Baba Ishar Singh Ji ਰਾੜੇ ਸਾਹਿਬ ਵਾਲੇ ਹਨ। ਉਹਨਾਂ ਦੇ ਬਚਨਾਂ ਅਨੁਸਾਰ ਫਿਰ ਸੰਤ ਬਾਬਾ ਮਹਿੰਦਰ ਸਿੰਘ ਜੀ ਨੇ ਇਸ ਸਥਾਨ ਦੀ ਕਿਰਪਾ ਕੀਤੀ, ਆਪਣੇ ਪਰਿਵਾਰ ਚੋਂ 8 ਵਿੱਘੇ ਜ਼ਮੀਨ ਦਿੱਤੀ, ਜਿਸ ਕਾਰਨ ਇਹ ਗੁਰਦੁਆਰਾ ਬਣ ਕੇ ਤਿਆਰ ਹੋਇਆ ਹੈ। ਬਾਬਾ ਖੇਮ ਸਿੰਘ ਜੀ 2007 ਵਿੱਚ ਮਹਾਰਾਜ ਦੇ ਭਰਾਤਾ ਸਰੀਰ ਛੱਡ ਗਏ ਸਨ। ਉਹਨਾਂ ਦੇ ਬੋਲ ਸਨ, ਕਹਿੰਦੇ ਕਾਕਾ ਜੀ ਆਪਾਂ ਵਧੀਆ ਦਰਬਾਰ ਸਾਹਿਬ ਬਣਾਉਣਾ। ਸੋ ਸੰਗਤ ਨੇ ਨਾਲ ਲੱਗ ਕੇ ਇਸ ਸਥਾਨ ਦੀ ਪੂਰੀ ਕਰਨ ਦੀ ਸਥਾਨ ਦੀ ਸੇਵਾ ਦਿੱਤੀ ਤੇ ਸੇਵਾ ਅੱਜ ਵੀ ਚੱਲੀ ਜਾ ਰਹੀ ਹੈ। ਅਜੇ ਇੱਕ ਸਰੋਵਰ ਬਣਨ ਦੀ ਤਿਆਰੀ ਵੀ ਹੈ ਵੀ ਮਾਨ ਸਰੋਵਰ ਵਾਂਗ ਇੱਕ ਸਰੋਵਰ ਵੀ ਹੋਣਾ ਚਾਹੀਦਾ ਸਥਾਨ ਤੇ ਸਥਿਤ। ਇਸ ਸਥਾਨ ਦੀ ਸੇਵਾ ਦਾਸ ਦੇ ਹੱਥ ਹੀ ਹੈ। ਵੱਡੇ ਹਾਲ ਨੂੰ 90 ਬਾਈ 90 ਦਰਬਾਰ ਸਾਹਿਬ ਦੇ ਹਾਲ ਨੂੰ ਜੇ ਬਰਾਂਡਾ ਪਾ ਕੇ ਆਪਾਂ ਦੇਖਦੇ ਹਾਂ, ਉਹ ਸਥਾਨ ਵੀ ਪੂਰਾ ਹੋ ਚੁੱਕਾ ਹੈ। ਇਸ ਤਰ੍ਹਾਂ ਸੰਤ ਮਹਾਰਾਜ ਦਾ ਜੋ ਹੁਕਮ ਹੈ, ਸੰਤ ਬਾਬਾ ਮਹਿੰਦਰ ਸਿੰਘ ਮਹਾਰਾਜ ਦਾ, ਉਸੇ ਹਿਸਾਬ ਨਾਲ ਚਲੇ ਆ ਰਹੇ ਹਾਂ। ਮਹਾਰਾਜ ਕਿਰਪਾ ਕਰਦੇ ਰਹਿਣ, ਆਪ ਜੀ ਸਾਰਿਆਂ ਦਾ ਸਾਥ ਮਿਲਦਾ ਰਹੇ ਤੇ ਸਾਥ ਦੇ ਨਾਲ ਨਾਲ ਸੰਗਤ ਜਿਹੜੀ ਹਰ ਪ੍ਰੋਗਰਾਮ ਨੂੰ, ਜਿਵੇਂ 26 ਅਗਸਤ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਦੀ ਬਰਸੀ ਮਨਾਈ ਜਾਂਦੀ ਹੈ, ਸੰਤ ਕਿਸ਼ਨ ਸਿੰਘ ਮਹਾਰਾਜ ਦੀ ਬਰਸੀ 1 ਜਨਵਰੀ ਨੂੰ ਮਨਾਈ ਜਾਂਦੀ ਹੈ ਤੇ ਵੱਡੇ ਮਹਾਰਾਜ ਸੰਤ ਬਾਬਾ ਅਤਰ ਸਿੰਘ ਮਹਾਰਾਜ ਦੀ ਬਰਸੀ 9 ਮਾਘ ਨੂੰ ਮਨਾਈ ਜਾਂਦੀ ਹੈ। ਇੱਥੇ ਦੱਸਣਯੋਗ ਹੈ, ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਤੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਸਾਹਿਬ ਵਾਲੇ ਦੋ ਗੁਰੂ ਭਾਈ ਹੋਏ ਹਨ। ਉਹ ਮਾਲਵੇ ਵਿੱਚ 8 ਬ੍ਰਹਮ ਲੋਕ ਹੋਏ ਹਨ, ਜਿਨ੍ਹਾਂ ਵਿੱਚ ਆਪਣਾ ਬ੍ਰਹਮ ਗਿਆਨੀ ਮਹਾਂਪੁਰਖਾਂ ਵਿੱਚ ਬਾਬਾ ਅਤਰ ਸਿੰਘ ਮਹਾਰਾਜ ਇੱਕ ਨਾਮ ਦੇ 8 ਬ੍ਰਹਮ ਲੋਕ ਹੋਏ ਹਨ, ਜਿਨ੍ਹਾਂ ਨੇ ਆਪਣੇ ਹਿਸਾਬ ਨਾਲ ਮਾਲਵੇ ਵਿੱਚ ਧਰਤੀ ਨੂੰ ਪ੍ਰੇਰਣਾ ਦੇ ਦੇ ਕੇ ਸੰਗਤ ਨੂੰ ਜਗਾਇਆ ਤੇ ਦੇਸ਼ ਨੂੰ ਗੁਲਾਮੀ ਦੀਆਂ ਜੜ੍ਹਾਂ ਤੋਂ ਵੀ ਦੂਰ ਕੀਤਾ। ਜਾਂਦਾ ਗੁਲਾਮੀ ਸਾਧ ਜੇ ਪੈ ਜਾਵੇ, ਗੁਲਾਮੀ ਤੋਂ ਬੰਦਾ ਆਜ਼ਾਦੀ ਨਹੀਂ ਪੈ ਸਕਦਾ। ਤਾਂ ਮਹਾਰਾਜ ਨੇ ਧਰਮ ਦਾ ਪ੍ਰਚਾਰ ਕਰਕੇ ਮਸਤੂਆਣਾ ਸਾਹਿਬ ਵਾਲਿਆਂ ਨੇ ਵੀ ਦੇਸ਼ ਨੂੰ ਆਜ਼ਾਦ ਕਰਾਉਣ 'ਚ ਬਹੁਤ ਵੱਡਾ ਖਿਤਾਬ ਹਾਸਲ ਕੀਤਾ। ਕਹਿੰਦੇ ਹਨ ਜਿਹੜੇ ਪੜ੍ਹੇ ਲਿਖੇ ਨੌਜਵਾਨ ਹਨ, ਆਫੀਸਰ ਲਾਈਨ ਦੇ, ਉਹ ਮਹਾਰਾਜ ਨੂੰ ਯੁੱਗ ਪੁਰਸ਼ ਦਾ ਨਾਮ ਦੇ ਕੇ ਹਮੇਸ਼ਾ ਯਾਦ ਕਰਦੇ ਹਨ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਸਾਹਿਬ ਵਾਲੇ ਯੁੱਗ ਪੁਰਸ਼ ਦਾ ਖਿਤਾਬ ਲੈ ਕੇ ਸੰਸਾਰ ਸਾਗਰ ਦੀ ਜਿੰਨੀਆਂ ਵੀ ਲਹਿਰਾਂ ਉਹਨਾਂ ਵਿੱਚ ਹਿੱਸਾ ਲੈਂਦੇ ਹੋਏ ਆਪਣੇ ਸਥਾਨ ਤੇ ਬਿਰਾਜਦੇ ਸਨ। ਪਰ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਨੇ ਬਾਬਾ ਅਤਰ ਸਿੰਘ ਮਹਾਰਾਜ ਵਾਂਗ ਹੀ ਕੀਰਤਨ ਕਰਦੇ ਸਨ ਖੜ੍ਹ ਕੇ। ਬਾਬਾ ਅਤਰ ਸਿੰਘ ਜੀ ਮਸਤੂਆਣੇ ਸਾਹਿਬ ਵਾਲੇ ਕੋਲ ਖੜ੍ਹ ਕੇ ਸੰਗਤ ਵਿੱਚ ਉੱਚੀ ਉੱਚੀ ਪ੍ਰਚਾਰ ਕਰਦੇ ਹੁੰਦੇ ਸਨ, ਜਿਸ ਦੇ ਪ੍ਰਚਾਰ ਸਦਕਾ ਘਰ ਘਰ ਵਿੱਚ ਧਾਰਮਿਕ ਲਹਿਰ ਚਲਾਈ। ਆਓ ਇਸੇ ਤਰ੍ਹਾਂ ਇਹ ਸਥਾਨ ਹੋਤੀ ਮਰਦਾਨ ਚਲਾ ਆ ਰਿਹਾ ਪਰਪਾਟੀ ਦੇ ਹਿਸਾਬ ਨਾਲ। ਮਹਾਰਾਜ ਕਿਰਪਾ ਕਰਨ, ਆਪ ਦੂਰੋਂ ਆਈਆਂ ਸੰਗਤਾਂ ਆਪ ਨੇ ਕਿਹਾ ਵੀ ਸਥਾਨ ਦੀ ਕੋਈ ਬੈਕਗ੍ਰਾਉਂਡ ਇਹੀ ਦੱਸ ਰਿਹਾ। ਇਹ ਹੋਤੀ ਮਰਦਾਨ ਪਾਕਿਸਤਾਨ ਤੋਂ ਚੱਲੀ ਪ੍ਰਮਾਣ ਦੀ ਪੱਤਰਕਾ ਹੈ, ਜਿਹਨੂੰ ਆਪਾਂ ਹੋਤੀ ਮਰਦਾਨ ਕਹਿੰਦੇ ਹਾਂ। ਇਹ ਬਾਬਾ ਕਰਮ ਸਿੰਘ ਸਾਹਿਬ ਮਹਾਰਾਜ ਤੋਂ ਚੱਲਿਆ ਆਇਆ। ਮਹਾਰਾਜ ਨੇ ਕਰਮਸਰ ਸਾਹਿਬ ਟਰਸਟ ਬਣਾਇਆ, ਨਾਮ ਰੱਖਤਾ। ਦਾਸ ਨੂੰ ਸੰਗਤ ਨੇ ਪ੍ਰੇਰਨਾ ਦਿੱਤੀ, ਸੰਗਤ ਨੇ ਹੀ ਨਾਮ ਦਿੱਤਾ ਵੀ ਇਹ ਹੋਤੀ ਮਰਦਾਨ ਰੱਖੀਏ। ਨਹਿਰ ਦੇ ਕੰਢੇ ਤੇ ਗੁਰਦੁਆਰਾ ਦਬੁਰਜੀ ਪਿੰਡ ਹੈ, ਤਾਂ ਇਸ ਦਾ ਨਾਮ ਹੋਤੀ ਮਰਦਾਨ ਦਬੁਰਜੀ ਪਾਇਆ ਗਿਆ, ਜਿਹੜੀ ਜਥੇਦਾਰ ਮਹਾਰਾਜ ਦੀ ਯਾਦ ਵਿੱਚ ਹੈ। ਉੱਦਾਂ ਬਾਬਾ ਕਰਮ ਸਿੰਘ ਸਾਹਿਬ ਮਹਾਰਾਜ ਦਾ ਨਾਂ ਚੱਲਦਾ ਹੈ। ਇਹ ਪ੍ਰਪਾਟੀ ਫਿਰ ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੇ ਹੱਥ ਆਈ। ਉਹਨਾਂ ਤੋਂ ਪ੍ਰਪਾਟੀ ਚੱਲਦੀ ਹੈ। ਸੰਤ ਬਾਬਾ ਮਹਿੰਦਰ ਜੀ, ਸੰਤ ਬਾਬਾ ਕਿਸ਼ਨ ਸਿੰਘ ਜੀ, ਹੋਰ ਬਾਬਾ ਭਾਨ ਸਿੰਘ ਜੀ ਵੀ ਦਬੁਰਜੀ ਪਿੰਡ ਦੇ ਹੋਏ ਨੇ, ਉਹ ਵੀ ਰਾੜਾ ਸਾਹਿਬ ਦੇ ਥੰਮ ਮੰਨੇ ਗਏ ਹਨ। ਬੜੇ ਬੜੇ ਬ੍ਰਹਮ ਗਿਆਨੀ ਮਹਾਰਾਜ ਤੋਂ ਸਲਾਹ ਲੈਣ ਆਇਆ ਕਰਦੇ ਨੇ ਸੰਤ ਈਸ਼ਰ ਸਿੰਘ ਮਹਾਰਾਜ ਕੋਲ। ਉਸ ਤੋਂ ਬਾਅਦ ਫਿਰ ਜਥੇਦਾਰ ਮਹਾਰਾਜ ਕੋਲ ਤੇ ਸੰਤ ਕਿਸ਼ਨ ਸਿੰਘ ਮਹਾਰਾਜ ਕੋਲ ਆਇਆ ਕਰਦੇ, ਮਹਾਰਾਜ, ਇਹ ਚੀਜ਼ ਦੀ ਅਵਸਥਾ ਇੱਥੇ ਰੁਕੀ ਹੋਈ ਹੈ, ਆਪ ਜੀ ਕਿਰਪਾ ਕਰਕੇ ਦੱਸੋ ਇਹ ਅਵਸਥਾ ਤੋਂ ਬਾਅਦ ਕਿਹੜੀ ਅਵਸਥਾ ਆਉਣੀ ਹੈ। ਇੱਕ ਪਹੁੰਚਿਆ ਹੋਇਆ ਪ੍ਰੋਫੈਸਰ ਯੂਨੀਵਰਸਿਟੀ ਵਿੱਚ ਪ੍ਰਿੰਸੀਪਲ ਦੀ ਡਿਊਟੀ ਜੁਆਇਨ ਕਰ ਜਾਂਦਾ ਹੈ। ਇਸੇ ਤਰ੍ਹਾਂ ਮਹਾਰਾਜ ਨੇ ਵੀ ਪ੍ਰਿੰਸੀਪਲ ਪੂਰੇ ਕੀਤੇ। ਸੰਤ ਕਿਸ਼ਨ ਸਿੰਘ ਮਹਾਰਾਜ ਕੋਲ ਪੁੱਛਣ ਆਇਆ ਕਰਨ ਵੀ ਮਹਾਰਾਜ, ਹੁਣ ਤਾਂ ਵੱਡੇ ਮਹਾਰਾਜ ਚਲੇ ਗਏ, ਹੁਣ ਆਪ ਜੀ ਪ੍ਰੇਰਨਾ ਦਿਆ ਕਰੋਗੇ। ਤਾਂ ਛੋਟੇ ਮਹਾਰਾਜ ਨੇ ਜਥੇਦਾਰ ਮਹਾਰਾਜ ਨੂੰ ਤਿਆਰ ਕੀਤਾ ਤੇ ਆਪ ਪ੍ਰੇਰਨਾ ਸਰੋਤ ਬਣ ਕੇ ਸੰਗਤ ਦੇ ਫੁਰਨੇ ਪੂਰੇ ਕਰਦੇ ਰਹੇ। ਆਓ ਆਪਾਂ ਸਮਾਂ ਬਹੁਤਾ ਨਾ ਲੈਂਦੇ ਹੋਏ, ਸਮੇਂ ਦੀ ਹੱਦ ਵਿੱਚ ਰਹਿੰਦੇ ਹੋਏ, ਜਿੰਨਾ ਕੁ ਟਾਈਮ ਦਿੱਤਾ ਭਾਈ ਸਾਹਿਬ ਉਹਨਾਂ ਨੇ, ਉਨੀ ਗੱਲ ਕਹਿ ਦਈਏ। ਇਸ ਸਮੇਂ 24 ਘੰਟੇ ਲੰਗਰ ਚੱਲਦਾ ਰਹਿੰਦਾ ਹੈ ਤੇ ਗੁਰਦੁਆਰੇ ਲਈ ਦੂਰੋਂ ਦੂਰੋਂ ਬਾਹਰੋਂ ਵੀ ਸੰਗਤ ਮਾਇਆ ਭੇਜਦੀ ਰਹਿੰਦੀ ਹੈ ਵੀ ਸਾਡੇ ਵੱਲੋਂ Gurdwara Sahib ਦੀ ਬਿਲਡਿੰਗ ਨੂੰ ਸ਼ੀਸ਼ੇ ਲਵਾ ਦਿਓ ਜਾਂ ਖਿੜਕੀਆਂ ਲਵਾ ਦਿਓ ਜਾਂ ਕਾਰਪਟ ਵਿਛਾ ਦਿਓ ਜਾਂ ਮੈਟ ਵਿਛਾ ਦਿਓ। ਸਮੇਂ ਦੇ ਹਿਸਾਬ ਨਾਲ ਸੰਗਤ ਸੇਵਾ ਕਰੀ ਜਾ ਰਹੀ ਹੈ, ਦਾਸ ਨਿਭਾਈ ਜਾ ਰਿਹਾ। ਆਓ ਇੰਨਾ ਕੁਛ ਕਹਿੰਦੇ ਹੋਏ ਕੁਛ ਵੱਧ ਘੱਟ ਬੋਲਿਆ ਗਿਆ ਹੋਵੇ, ਚਰਨਾਂ ਨਾਲ ਜੋੜੀ ਰੱਖੋ ਤੇ ਸਾਡੀ ਜਿਹੜੀ ਆਪ ਨੇ ਬਾਣਾ ਦਿੱਤਾ, ਸਾਡੀ ਸੰਗਤ ਨਾਲ ਬਣ ਆਵੇ। ਗੱਜ ਕੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਇਸ Gurdwara Sahib ਦੇ ਜੋ ਸੰਤ ਨੇ ਉਹਨਾਂ ਦੇ। ਆਓ ਤੁਹਾਨੂੰ ਉਹਨਾਂ ਦਾ ਜਿੱਥੇ ਉਹ ਵਿਰਾਜਮਾਨ ਹੁੰਦੇ ਨੇ ਉਹਨਾਂ ਦਾ ਕਮਰਾ ਦਿਖਾ ਦਈਏ ਤੁਹਾਨੂੰ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਤਸਵੀਰਾਂ ਲੱਗੀਆਂ ਨੇ। ਰਾੜਾ ਸਾਹਿਬ ਵਾਲੇ ਬਾਬਾ ਜੀ ਈਸ਼ਰ ਸਿੰਘ ਜੀ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ, ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ।
ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਸੋ ਸੰਗਤ ਜੀ, ਇਹ ਵੀਡੀਓ ਬਣਾਉਂਦੇ ਹੋਏ, ਇਹ ਵਲੋਗ ਬਣਾਉਂਦੇ ਹੋਏ ਜੇ ਸਾਡੇ ਕੋਲ ਕੋਈ ਗਲਤੀ ਹੋ ਗਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ, ਨਿਮਾਣਾ ਸਮਝ ਕੇ ਮਾਫ ਕਰ ਦਿਓ। ਸੋ ਸੰਗਤ ਜੀ, ਇਸ ਚੈਨਲ ਦੇ ਨਾਲ ਤੁਸੀਂ ਜ਼ਰੂਰ ਜੁੜਿਓ, ਜਿੱਥੇ ਅਸੀਂ Gurdwara Sahib ਦੀਆਂ ਵੀਡੀਓ ਪਾਉਂਦੇ ਹਾਂ ਤੇ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਹਾਂ। ਸੋ ਸੰਗਤ ਜੀ, ਚੰਗੀਆਂ ਚੀਜ਼ਾਂ ਦੇਖਣ ਲਈ ਚੰਗੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੋ ਸੰਗਤ ਜੀ, ਇਸ ਚੈਨਲ ਨਾਲ ਜੁੜਨ ਲਈ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।